ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ-ਬਹੁਤ ਸਵਾਗਤ, welcome. ਅੱਜ ਦੀ ਇਹ ਪ੍ਰੈਸ ਵਾਰਤਾ ਜਿਹੜਾ ਲੰਘਿਆ ਪੰਜਾਬ ਵਿਧਾਨ ਸਭਾ ਦਾ ਸੈਸ਼ਨ, ਸਪੈਸ਼ਲ ਸੈਸ਼ਨ ਆ, ਉਹਦੇ ਬਾਰੇ ਆ ਕਿ ਉਸ ਵਿਧਾਨ ਸਭਾ ਸੈਸ਼ਨ ਦੇ ਅੰਦਰ ਕੀ ਕੀ ਡਿਸਕਸ਼ਨ ਹੋਈਆਂ ਨੇਗੀਆਂ ਔਰ ਕਿਹੜੇ ਕਿਹੜੇ ਬਿੱਲ ਪਾਸ ਹੋਏ ਨੇ। ਵੈਸੇ ਤੁਸੀਂ ਸਾਰਿਆਂ ਨੇ ਕਵਰ ਕੀਤਾਗਾ, ਪਰ ਲੇਕਿਨ ਇਹਦੇ ਅੰਦਰ ਜੋ ਵਿਲੱਖਣ ਚੀਜ਼ਾਂ ਦੇਖਣ ਚ ਆਈਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਹੁਤ ਜ਼ਰੂਰੀ ਨੇਗੀਆਂ। ਦਸ ਤੇ ਗਿਆਰਾਂ ਤਰੀਕ ਦਾ ਦਸ ਤੇ ਗਿਆਰਾਂ ਤਰੀਕ ਦਾ ਸਪੈਸ਼ਲ ਸੈਸ਼ਨ ਜਿਹੜਾ ਰੱਖਿਆ ਗਿਆ ਔਰ ਜਦੋਂ ਪਹਿਲੇ ਦਿਨ ਦਸ ਤਰੀਕ ਨੂੰ ਬੀਏਸੀ ਦੀ, ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਹੋਈ, ਤਾਂ ਉਸ ਕਮੇਟੀ ਦੀ ਮੀਟਿੰਗ ਦੇ ਅੰਦਰ ਇਹ ਵਿਚਾਰ ਵਟਾਂਦਰਾ ਹੋਇਆ ਕਿ ਸੈਸ਼ਨ ਜਿਹੜਾ ਉਹ ਛੋਟਾ ਗਾ, ਆਪੋਜੀਸ਼ਨ ਧਿਰਾਂ ਨੂੰ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ, ਤਾਂ ਉਹ ਸੈਸ਼ਨ ਜਿਹੜਾ ਸੀ ਦੋ ਦਿਨ ਦਾ ਵਧਾ ਲਿਆ। ਜਦੋਂ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀ- ਜਿਹੜੀ ਆ ਗਿਆਰਾਂ ਤਰੀਕ ਨੂੰ ਰਿਪੋਰਟ ਪੇਸ਼ ਹੋਈ, ਤਾਂ ਆਨਰੇਬਲ ਸਪੀਕਰ ਸਾਹਿਬ ਨੇ ਇਹ ਮਤਾ ਪਾਸ ਕੀਤਾ ਕਿ ਸੈਸ਼ਨ ਜਿਹੜਾ ਚੌਦਾਂ ਤੇ ਪੰਦਰਾਂ ਤਰੀਕ ਲਈ ਵੀ ਹੋਊਗਾ, ਤਾਂ ਕਿ ਇੱਕ ਅੱਛੀ ਅਪਰਚੁਨਿਟੀ ਜਿਹੜੀ ਆ ਉਹ ਆਪੋਜੀਸ਼ਨ ਨੂੰ ਮਿਲ ਸਕੇ, ਆਪੋਜੀਸ਼ਨ ਧਿਰਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲ ਸਕੇ। ਉਹਦੇ ਲਈ ਲੈ ਕੇ ਇਹ ਜਿਹੜਾ ਸੈਸ਼ਨ ਆ ਚਾਰ ਦਿਨਾਂ ਦਾ ਹੋ ਗਿਆ। ਪਹਿਲੇ ਦਿਨ ਪੰਜਾਬ ਦੇ ਅੰਦਰ ਪੰਜਾਬ ਸ- ਪੰਜਾਬ ਦੇ ਸਾਡੇ ਜਲ ਸਰੋਤ ਮੰਤਰੀ ਵਰਿੰਦਰ ਗੋਇਲ ਜੀ ਦੁਆਰਾ ਜੋ ਸੈਂਟਰ ਸਰਕਾਰ ਦੇ ਵੱਲੋਂ ਭਾਰਤੀ ਬੀਬੀਐਮ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜੀ ਸੀਆਈਐਸਐਫ ਦੀ ਸੀਆਈਐਸਐਫ ਦੀ ਸਥਾਪਨਾ ਨੂੰ ਲੈ ਕੇ ਅਸੀਂ ਰੈਜ਼ੋਲੂਸ਼ਨ ਲੈ ਕੇ ਆਏ, ਉਸ ਨੂੰ ਲੈ ਕੇ ਜਿਹੜੀ ਚਰਚਾ ਹੋਈ ਔਰ ਯੂਨਾਨੀਮਸਲੀ ਸਾਰੀਆਂ ਧਿਰਾਂ ਨੇ ਬੜੇ ਅੱਛੇ ਢੰਗ ਨਾਲ ਸਾਥ ਦੇ ਕੇ ਇਸ ਨੂੰ ਜਿਹੜਾ ਅ, ਪਾਸ ਕੀਤਾ। ਹਾਲਾਂਕਿ ਇਹਦੇ ਅੰਦਰ ਬੜਾ ਸਪਸ਼ਟ ਆ ਕਿ ਉਸ ਸਮੇਂ ਦੀ ਕਾਂਗਰਸ ਪਾਰਟੀ ਨੇ ਵੀਹ ਸੌ ਇੱਕੀ ਦੇ ਅੰਦਰ ਵੀਹ ਸੌ ਇੱਕੀ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਅ, ਸੈਂਟਰ ਸਰਕਾਰ ਨੂੰ ਸਹਿਮਤੀ ਦਿੱਤੀ ਗਈ ਸੀ ਕਿ ਸੀਆਈਐਸਐਫ ਦਾ ਗਠਨ ਜਿਹੜਾ ਹੈਗਾ ਉਹਨੂੰ ਇੱਥੇ ਲਾ ਦਿੱਤਾ ਜਾਵੇ, ਯਾਨੀ ਸਿਕਿਉਰਿਟੀ ਸੀਆਈਐਸਐਫ ਦੇ ਹਵਾਲੇ ਕੀਤੀ ਜਾਵੇ। ਸੱਤਰ ਸਾਲ ਦਾ ਇਤਿਹਾਸ ਆ, ਪੰਜਾਬ ਦੇ ਜਿੰਨੇ ਵੀ ਡੈਮ ਨੇ ਜਿੰਨੇ ਵੀ ਡੈਮ ਨੇ ਉਹਨਾਂ ਡੈਮਾਂ ਦੇ ਉੱਤੇ ਅੱਜ ਤੱਕ ਅੱਜ ਤੱਕ ਕਿਸੇ ਨੇ ਅ, ਉਂਗਲ ਕਰਕੇ ਨਹੀਂ ਦੇਖਿਆ, ਹੱਥ ਲਾਉਣਾ ਤਾਂ ਬਹੁਤ ਦੂਰ ਦੀ ਗੱਲ ਆ। ਪਰ ਲੇਕਿਨ ਜੋ ਸਾਜ਼ਿਸ਼ ਕੇਂਦਰ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਹਰਿਆਣਾ ਸਰਕਾਰ ਨਾਲ ਮਿਲ ਕੇ ਇਹ ਸਾਜ਼ਿਸ਼ ਰਚ ਰਹੀ ਸੀ ਉਸ ਸਮੇਂ, ਉਹਦੇ ਵਿੱਚ ਮੈਂ ਸਮਝਦਾ ਕਾਂਗਰਸ ਪਾਰਟੀ ਵੀ ਸ਼ਾਮਲ ਸੀ, ਜਿਨ੍ਹਾਂ ਨੇ ਇੱਥੇ ਸੀਆਈਐਸਐਫ ਸੀਆਈਐਸਐਫ ਲਾਉਣ ਦਾ ਲਾਉਣ ਦੀ ਜਿਹੜੀ ਆਗਿਆ ਦਿੱਤੀ ਹੈ। ਪਰ ਲੇਕਿਨ ਇਸ ਵਾਰ ਅ, ਕਾਂਗਰਸ ਪਾਰਟੀ ਨੇ ਆਪਣੇ ਆਪ ਨੂੰ ਸੁਧਾਰਦੇ ਹੋਏ, ਆਪਣੀ ਗਲਤੀ ਮੰਨਦੇ ਹੋਏ ਆਪਣੇ ਆਪ ਨੂੰ ਕਰੈਕਟ ਕੀਤਾ ਔਰ ਜਿਹੜਾ ਮਤਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਲਿਆਂਦਾ ਗਿਆ, ਉਹਨੂੰ ਸਪੋਰਟ ਕੀਤਾ ਔਰ ਮਤਾ ਜਿਹੜਾ ਯੂਨਾਨੀਮਸਲੀ ਪਾਸ ਹੋਇਆ। ਸੋ ਇਹਦੇ ਵਿੱਚ ਮੈਂ ਕਾਂਗਰਸ ਪਾਰਟੀ ਦਾ, ਦੂਜੀਆਂ ਪਾਰਟੀਆਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੇ ਅੱਛੇ ਢੰਗ ਨਾਲ ਫੇਰ ਅ, ਦੁਬਾਰਾ ਆਪਣੀ ਗਲਤੀ ਵੀ ਸੁਧਾਰੀ ਔਰ ਪੰਜਾਬ ਸਰਕਾਰ ਦੀ ਸਪੋਰਟ ਕੀਤੀ।
ਔਰ ਇਸ ਤੋਂ ਬਿਨਾ ਜਿਹੜੇ ਵਿਧਾਨਕ ਕੰਮਕਾਰ ਜਿਹੜੇ ਵਿਧਾਨਕ ਕੰਮਕਾਰ ਇਸ ਵਿਧਾਨ ਸਭਾ ਦੇ ਅੰਦਰ ਆਏ, ਉਹਨਾਂ ਵਿੱਚ ਰਿਆਤ ਬਾਹਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦਾ ਬਿੱਲ, ਰਿਆਤ ਬਾਹਰਾ ਪ੍ਰੋਫੈਸ਼ਨਲ ਹੁਸ਼ਿਆਰਪੁਰ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਦਾ ਬਿੱਲ, ਸੀਜੀਸੀ ਸੀਜੀਸੀ ਯੂਨੀਵਰਸਿਟੀ ਮੋਹਾਲੀ, ਇਹ ਦੋ ਬਿੱਲ ਜਿਹੜੇ ਪੰਜਾਬ ਵਿਧਾਨ ਸਭਾ ਚ ਆਏ, ਜਿਹੜੇ ਕਿ ਪੰਜਾਬ ਦੀ ਐਜੂਕੇਸ਼ਨ ਦੇ ਢਾਂਚੇ ਨਾਲ ਸੰਬੰਧਿਤ ਸੀ ਕਿ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜਿਹੜੀ ਐਜੂਕੇਸ਼ਨ ਯੂਨੀਵਰਸਿਟੀਆਂ ਦੀ ਸਥਾਪਨਾ ਹੋ ਰਹੀ ਆ ਔਰ ਪੰਜਾਬ ਸਰਕਾਰ ਲਗਾਤਾਰ ਜਿੱਥੇ ਆਪਣੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੇਣ ਦਾ ਯਤਨ ਕਰ ਰਹੀ ਆ ਔਰ ਦੇ ਰਹੀ ਆ, ਔਰ ਉੱਥੇ ਹੀ ਬਾਹਰਲੇ ਸੂਬਿਆਂ ਦੇ ਜਿਹੜੇ ਲੋਕ ਨੇ, ਬੱਚੇ ਨੇ, ਉਹ ਵੀ ਆ ਕੇ ਇੱਥੇ ਉਚੇਰੀ ਸਿੱਖਿਆ ਹਾਸਲ ਕਰਕੇ ਜਿਹੜੇ ਉਹ ਜਾ ਰਹੇ ਨੇ। ਇਹ ਦੋ ਬਿੱਲ ਸੀ ਜਿਹੜੇ, ਉਹਨਾਂ ਉੱਤੇ ਵੀ ਜਿਹੜੀ ਆਪੋਜੀਸ਼ਨ ਪਾਰਟੀ ਆ ਉਹਨੇ ਆਪਣੀ ਸਹਿਮਤੀ ਪ੍ਰਗਟ ਕੀਤੀ। ਇਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਉਪਰਾਲਾ ਸੀ। ਇਸ ਤੋਂ ਬਿਨਾਂ ਦਾ Punjab Shops and Commercial Establishment Act, the Punjab Shops and Commercial Establishment Act ਵੀਹ ਸੌ ਪੱਚੀ ਆਇਆ ਔਰ ਇਸ ਨੂੰ ਵੀ ਯੂਨਾਨੀਮਸਲੀ ਪਾਸ ਕੀਤਾ ਗਿਆ ਔਰ ਇਹਦੇ ਉੱਤੇ ਕਿਸੇ ਨੇ ਵੀ ਕੋਈ ਕਿਸੇ ਕਿਸਮ ਦੀ ਆਰਗੂਮੈਂਟ ਜਾਂ ਬਹਿਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਔਰ ਨਾ ਹੀ ਇਹਨੂੰ ਕਿਸੇ ਨੇ ਕਿਹਾ ਕਿ ਇਹ ਪੰਜਾਬ ਦੇ ਕਿਸੇ ਵੀ ਧਿਰ ਦੇ ਖਿਲਾਫ ਆ, ਬਲਕਿ ਇਹਦੇ ਅੰਦਰ ਮੈਂ ਸਮਝਦਾ ਜਿਹੜੇ ਸਾਡੇ ਛੋਟੇ ਸ਼ਾਪਕੀਪਰ ਸੀ, ਛੋਟੇ ਦੁਕਾਨਦਾਰ ਸੀ, ਉਹਨਾਂ ਨੂੰ ਹੀ ਪ੍ਰੋਟੈਕਟ ਕੀਤਾ ਗਿਆ ਸੀ। ਅੱਗੇ ਇੰਸਪੈਕਟਰੀ ਰਾਜ ਜਿਹੜਾ ਇਸ ਐਕਟ ਦੇ ਬਹਾਨੇ ਬਹੁਤ ਸਾਰੇ ਜਿਹੜੇ ਇੰਸਪੈਕਟਰ ਸੀਗੇ ਉਹ ਚਲੇ ਜਾਂਦੇ ਸੀ ਔਰ ਕੋਈ ਨਾ ਕੋਈ ਨੁਕਸ ਕੱਢ ਕੇ, ਕੋਈ ਨਾ ਕੋਈ ਬਹਾਨਾ ਬਣਾ ਕੇ, ਕੋਈ ਨਾ ਕੋਈ ਟੈਕਨੀਕਲ ਖਾਮੀ ਜਿਹੜੀ ਆ ਉਹਨੂੰ ਲੱਭ ਕੇ ਪੰਜਾਬ ਦੇ ਸ਼ਾਪਕੀਪਰ ਨੂੰ, ਪੰਜਾਬ ਦੇ ਦੁਕਾਨਦਾਰਾਂ ਨੂੰ ਤੰਗ ਕੀਤਾ ਜਾਂਦਾ ਸੀਗਾ। ਔਰ ਇਸ ਬਿੱਲ ਵੀ ਜਿਹੜਾ ਬਹੁਤ ਲੰਬੇ ਅਰਸੇ ਬਾਅਦ ਇਹਦੇ ਵਿੱਚ ਉੱਨੀ ਸੌ ਅਠਵੰਜਾ ਤੋਂ ਬਾਅਦ, ਉੱਨੀ ਸੌ ਅਠਵੰਜਾ ਤੋਂ ਬਾਅਦ ਇਹ ਪਹਿਲੀ ਅਮੈਂਡਮੈਂਟ ਆ। ਉੱਨੀ ਸੌ ਅਠਵੰਜਾ ਤੋਂ ਲੈ ਕੇ ਉੱਨੀ ਸੌ ਅਠਵੰਜਾ ਤੋਂ ਲੈ ਕੇ ਹੁਣ ਤੱਕ ਜਿਹੜਾ ਵੀਹ ਸੌ ਪੱਚੀ ਆ ਗਿਆ ਔਰ ਪਹਿਲੀ ਅਮੈਂਡਮੈਂਟ ਹੋਈ ਔਰ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਦੁਕਾਨਦਾਰ ਭਰਾਵਾਂ ਨੂੰ, ਪੰਜਾਬ ਦੇ ਛੋਟੇ ਸ਼ਾਪਕੀਪਰਸ ਨੂੰ ਵੱਡੀ ਰਾਹਤ ਮਿਲੀ। ਹੁਣ ਜਿਹੜਾ ਇੰਸਪੈਕਟਰੀ ਰਾਜ ਆ ਉਹਦਾ ਖਾਤਮਾ ਹੋਇਆ। ਇਸ ਤੋਂ ਬਿਨਾ ਦਾ ਪੰਜਾਬ ਲੇਬਰ ਵੈਲਫੇਅਰ ਫੰਡ ਜਿਹੜਾ ਪੰਜਾਬ ਲੇਬਰ ਵੈਲਫੇਅਰ ਫੰਡ ਜਿਹੜਾ ਅਮੈਂਡਮੈਂਟ ਬਿੱਲ ਵੀਹ ਸੌ ਪੱਚੀ ਆਇਆ, ਜਿਸ ਦੇ ਵਿੱਚ ਜਿਸ ਦੇ ਵਿੱਚ ਜਿਹੜਾ ਲੇਬਰ ਦਾ ਕੰਟੈਂਟ ਸੀ, ਲੇਬਰ ਤੇ EMPLOYEE ਤੇ EMPLOYEE ਦਾ ਜਿਹੜਾ ਸ਼ੇਅਰ ਸੀ ਉਹਦੇ ਵਿੱਚ ਵਾਧਾ ਕੀਤਾ ਗਿਆ। ਇਹ ਵੀ ਜਿਹੜਾ ਐਕਟ ਸੀਗਾ ਇਹਨੂੰ ਵੀ ਸਾਰੀਆਂ ਧਿਰਾਂ ਨੇ ਯੂਨਾਨੀਮਸਲੀ ਯਾਨੀ ਕਿ ਇਕਮਤ ਹੋ ਕੇ ਪਾਸ ਕੀਤਾ। ਇਸ ਤੋਂ ਬਾਅਦ the Prevention of Cruelty to Animals Act ਜਿਹੜਾ ਜਿਹੜਾ ਪੰਜਾਬ ਅਮੈਂਡਮੈਂਟ ਵੀਹ ਸੌ ਪੱਚੀ, the Prevention of Cruelty to Animals, ਜਿਹੜੀਆਂ ਕਿ ਕਿਲਾ ਰਾਏਪੁਰ ਦੀਆਂ ਖੇਡਾਂ ਦੇ ਨਾਲ ਸਾਡੀਆਂ ਬੈਲ ਦੌੜਾਂ ਦੇ ਨਾਲ ਸੰਬੰਧਿਤ ਐਕਟ ਸੀ, ਉਹ ਵੀ ਇਸ ਵਿਧਾਨ ਸਭਾ ਦੇ ਵਿੱਚ ਆਇਆ ਔਰ ਇਸ ਦੇ ਉੱਤੇ ਵੀ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ। ਇਹ ਵੀ ਬਿੱਲ ਜਿਹੜਾ ਯੂਨਾਨੀਮਸਲੀ ਪਾਸ ਹੋਇਆ। ਇਸ ਤੋਂ ਬਾਅਦ ਮੇਰੇ ਡਿਪਾਰਟਮੈਂਟ ਦੇ ਦੋ ਬਿੱਲ ਸੀ, ਦਾ ਦਾ Punjab State Development Tax ਦਾ Punjab State Development Tax Amendment Bill ਵੀਹ ਸੌ ਪੱਚੀ, ਜਿਹੜਾ ਇੱਕ ਟੈਕਸ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਪਾਰਟੀ ਚ ਲਾਇਆ ਸੀਗਾ, ਉਹਦੇ ਵਿੱਚ ਅਸੀਂ ਸੋਧ ਕੀਤੀ ਕਿ ਜੇਕਰ ਕੋਈ ਟੈਕਸ ਜਿਹੜਾ ਜਿਹੜਾ ਸਾਲ ਦਾ ਟੈਕਸ ਚੌਵੀ ਸੌ ਰੁਪਏ ਬਣਦਾ, ਜੇਕਰ ਕੋਈ ਇੱਕ, ਇੱਕ ਸਮੇਂ ਯਕਮੁਸ਼ਤ ਯਾਨੀ ਕਿ ਵਨ ਟਾਈਮ ਭਰਨਾ ਚਾਹੁੰਦਾਗਾ ਤਾਂ ਅਸੀਂ ਉਹਨੂੰ ਦੋ ਸੌ ਰੁਪਏ ਦੀ ਸਾਲਾਨਾ ਛੋਟ ਦੇਵਾਂਗੇ। ਇਹ ਵੀ ਐਕਟ ਜਿਹੜਾ ਯੂਨਾਨੀਮਸਲੀ ਪਾਸ ਹੋਇਆ। ਔਰ ਇਸ ਤੋਂ ਬਿਨਾਂ ਦਾ ਦਾ Punjab Appropriation Act Repeal Bill, ਕਿਉਂਕਿ ਉੱਨੀ ਸੌ ਪਚਾਸੀ ਤੋਂ ਲੈ ਕੇ ਉੱਨੀ ਸੌ ਪਚਾਸੀ ਤੋਂ ਲੈ ਕੇ ਜੇਕਰ ਮੈਂ ਗੱਲ ਕਰਾਂ ਹੁਣ ਤੱਕ, ਉੱਨੀ ਸੌ ਪਚਾਸੀ ਤੋਂ ਲੈ ਕੇ ਲਗਾਤਾਰ ਸਰਕਾਰਾਂ ਆਉਂਦੀਆਂ ਰਹੀਆਂ ਔਰ ਐਪਰੋਪਰੀਏਸ਼ਨ ਬਿੱਲ ਜਿਹੜੇ ਨੇ ਉਹ ਪਾਸ ਹੁੰਦੇ ਰਹੇ ਔਰ ਇੱਕ ਬਹੁਤ ਵੱਡੀ ਲਾਈਨ ਜਿਹੜੀ ਆ ਲੱਗ ਗਈ। ਉਹ ਸਾਰੇ ਬਿੱਲਾਂ ਦੀ ਕੋਈ ਅਹਿਮੀਅਤ ਨਹੀਂ ਰਹਿ ਰਹੀ ਸੀਗੀ, ਉਹ ਤਰਕ ਸੰਗਤ ਨਹੀਂ ਰਹੇ ਸੀਗੇ, ਉਹ ਆਪਣਾ ਜਿਹੜਾ ਸਮੇਂ ਦੇ ਨਾਲ ਨਾਲ ਐਕਟ ਦੀ ਅਹਿਮੀਅਤ ਖਤਮ ਹੋ ਜਾਂਦੀ ਆ। ਸੋ ਸਾਰੇ ਐਕਟ ਜਿਹੜੇ ਸੀ ਉਹ ਵੀ ਰਿਪੀਲ ਕੀਤੇ ਗਏ, ਉਹਨਾਂ ਨੂੰ ਲੈ ਕੇ ਵੀ ਸਾਰੀ ਜਿਹੜੀ ਹੈ ਸਹਿਮਤੀ ਬਣੀ। ਔਰ ਇਸ ਤੋਂ ਬਿਨਾਂ ਇੱਕ ਅਹਿਮ ਜਿਹੜਾ ਬਿੱਲ ਸੀਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਦਾ Punjab ਦਾ Punjab Prevention of Offence Against Holy Script, ਯਾਨੀ ਧਾਰਮਿਕ ਗ੍ਰੰਥਾਂ ਦੇ ਖਿਲਾਫ ਜਿਹੜੇ ਵੀ ਬੰਦੇ ਸਾਜ਼ਿਸ਼ ਰਚਦੇ ਨੇਗੇ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਦੇ ਨੇਗੇ, ਧਾਰਮਿਕ ਗ੍ਰੰਥਾਂ ਦਾ ਅਪਮਾਨ ਕਰਦੇ ਨੇਗੇ, ਉਸ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਵੱਲੋਂ ਆਨਰੇਬਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਐਕਟ ਲੈ ਕੇ ਆਏ ਸੀ, ਉਸ ਐਕਟ ਦੇ ਉੱਤੇ ਆਪੋਜੀਸ਼ਨ ਧਿਰ ਨੇ ਚਰਚਾ ਦਾ ਸਮਾਂ ਮੰਗਿਆ ਔਰ ਇੱਕ ਦਿਨ ਦਾ ਚਰਚਾ ਦਾ ਸਮਾਂ ਵੀ ਦਿੱਤਾ ਗਿਆ। ਔਰ ਚਰਚਾ ਕਰਨ ਤੋਂ ਬਾਅਦ ਔਰ ਸਾਰਿਆਂ ਨੇ ਯੂਨਾਨੀਮਸਲੀ ਫੇਰ ਇੱਕਮਤ ਹੋ ਕੇ ਜਿਹੜਾ ਉਹ ਐਕਟ ਸੀ ਉਹਨੂੰ ਸਿਲੈਕਟ ਕਮੇਟੀ ਦੇ ਹਵਾਲੇ ਕੀਤਾ ਗਿਆ ਤਾਂ ਕਿ ਇੱਕ ਅੱਛੀ ਜਿਹੜੀ ਆ ਚੰਗੀ ਲੈਜਿਸਲੇਸ਼ਨ ਜਿਹੜੀ ਆ ਉਹ ਸਾਹਮਣੇ ਆ ਸਕੇ। ਇਹ ਭਵਿੱਖ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ ਦੇ, ਦੇਸ਼ ਦੇ, ਦੁਨੀਆ ਦੇ ਜਿਹੜੇ ਧਾਰਮਿਕ ਗ੍ਰੰਥ ਹੈ ਉਹਨਾਂ ਦੇ ਨਾਲ ਕਿਸੇ ਕਿਸਮ ਦੀ ਕੋਈ ਛੇੜਛਾੜ ਨਾ ਕਰ ਸਕੇ, ਕਿਸੇ ਕਿਸਮ ਦਾ ਅਪਮਾਨ ਜਿਹੜਾ ਉਹ ਨਾ ਕਰ ਸਕੇ। ਇਸ ਤੋਂ ਬਿਨਾਂ ਜਿਹੜਾ ਡਰੱਗ ਦਾ ਇਸ਼ੂ ਸੀਗਾ, ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਡਰੱਗ ਦਾ ਇਸ਼ੂ ਵੀ ਬੜਾ ਅਹਿਮ ਇਸ਼ੂ ਰਿਹਾ। ਉਸ ਨੂੰ ਲੈ ਕੇ ਲੰਬੀ ਚਰਚਾ ਹੋਈ ਔਰ ਉਹਦੇ ਵਿੱਚ ਮੈਂ ਸਮਝਦਾ ਸਾਰਿਆਂ ਨੇ ਇੱਕੋ ਮਤ ਹੋ ਕੇ ਕਿਹਾ ਕਿ ਅਸੀਂ ਡਰੱਗ ਜਿਹੜਾ ਮਾਫੀਆ ਉਹਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਦਾ ਸਹਿਯੋਗ ਕਰਾਂਗੇ। ਪਰ ਲੇਕਿਨ ਅਫਸੋਸ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ ਸੀ ਤਾਂ ਉਸ ਸਮੇਂ ਬਹੁਤ ਸਾਰੇ ਕਾਂਗਰਸ ਦੇ ਲੀਡਰ, ਬਹੁਤ ਸਾਰੇ ਅਕਾਲੀ ਦਲ ਦੇ, ਚਲੋ ਆਉਣਾ ਹੀ ਸੀ, ਉਹਨਾਂ ਦਾ ਫਰਜ਼ ਬਣਦਾ ਸੀਗਾ, ਉਹ ਤਾਂ ਆਪਣੇ ਵਿਅਕਤੀ ਨੂੰ ਡਿਫੈਂਡ ਕਰਨਗੇ ਹੀ ਕਰਨਗੇ, ਪਰ ਕੁਝ ਉਹ ਲੋਕ ਕਾਂਗਰਸ ਪਾਰਟੀ ਦੇ, ਭਾਰਤੀ ਜਨਤਾ ਪਾਰਟੀ ਦੇ, ਉਹ ਡਰੱਗ ਮਾਫੀਆ ਦੇ ਨਾਲ ਖੜੇ ਸੀ, ਉਹ ਗੈਂਗਸਟਰਵਾਦ ਤੇ ਖੜੇ ਸੀਗੇ। ਸੋ ਮੈਂ ਤੁਹਾਡੇ ਜਰੀਏ ਆਪੋਜੀਸ਼ਨ ਦਾ ਇਸ ਗੱਲ ਲਈ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਸਾਰਿਆਂ ਬਿੱਲਾਂ ਦੇ ਉੱਤੇ ਆਪਣੀ ਜਿਹੜੀ ਆ ਸਹਿਮਤੀ ਪ੍ਰਗਟ ਕੀਤੀ। ਔਰ ਦੂਸਰਾ, ਉਹਨਾਂ ਨੇ ਸਹਿਮਤੀ ਪ੍ਰਗਟ ਤਾਂ ਕੀਤੀ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਕਿਸੇ ਵੀ ਵਿਅਕਤੀ ਦੇ ਨਾਲ, ਕੋਈ ਧੱਕਾ ਨਹੀਂ ਕਰਨਾ ਚਾਹੁੰਦੀ ਔਰ ਜਿਹੜੇ ਵੀ ਬਿੱਲ ਬਣਦੇ ਨੇਗੇ, ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ ਬਣਦੇ ਨੇ। ਚਾਹੇ ਉਹ ਐਨੀਮਲ ਕਰੂਅਲਟੀ ਬਿੱਲ ਦੀ ਗੱਲ ਕਰ ਲਈਏ, ਚਾਹੇ ਉਹ ਅਸੀਂ ਸ਼ਾਪਸ ਜਿਹੜੇ ਸਾਡੇ ਦੁਕਾਨਦਾਰ ਨੇ ਉਹਨਾਂ ਦੀ ਗੱਲ ਕਰ ਲਈਏ, ਚਾਹੇ ਉਹ ਅਸੀਂ ਸਾਡੇ ਜਿਹੜਾ ਟੈਕਸ ਵਾਲਾ ਬਿੱਲ ਆ ਉਹਦੀ ਗੱਲ ਕਰ ਲਈਏ, ਸੇ ਸਾਰੇ ਬਿੱਲ ਜਿਹੜੇ ਨੇਗੇ ਉਹ ਪੰਜਾਬ ਦੇ ਲੋਕਾਂ ਦੀ ਵੈਲਫੇਅਰ ਨੂੰ ਲੈ ਕੇ, ਪੰਜਾਬ ਦੇ ਲੋਕਾਂ ਦੀ ਭਲਾਈ ਨੂੰ ਲੈ ਕੇ, ਪੰਜਾਬ ਦੀ ਤਰੱਕੀ ਨੂੰ ਲੈ ਕੇ ਬਣਦੇ ਨੇ। ਇਸ ਗੱਲ ਕਰਕੇ ਆ ਕਿ ਪਹਿਲੀ ਵਾਰ ਹੋਇਆ, ਮੈਂ ਵੀ ਪੰਜਾਬ ਦੀ ਵਿਧਾਨ ਸਭਾ 'ਚ ਮੈਨੂੰ ਵੀ ਅੱਠਵਾਂ ਨੌਵਾਂ ਸਾਲ ਆ, ਸੈਕੰਡ ਟਰਮ ਮੇਰੀ ਵੀ ਆ, ਔਰ ਅੱਜ ਤੱਕ ਕਦੇ ਵੀ ਕਿਸੇ ਬਿੱਲਾਂ ਤੇ ਸਹਿਮਤੀ ਨਹੀਂ ਬਣੀ ਸੀ। ਹੁਣ ਇਹ ਜਿਹੜੀ ਸਹਿਮਤੀ ਆ ਬਣੀ ਆ, ਇੱਥੋਂ ਪਤਾ ਲੱਗਦਾਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਬੜੀ ਇਮਾਨਦਾਰੀ ਦੇ ਨਾਲ, ਬੜੇ ਬੜੀ ਜਿਹੜੀ ਆ ਅੱਛੇ ਤਰੀਕੇ ਦੇ ਨਾਲ, ਬੜੀ ਕਮਿਟਮੈਂਟ ਦੇ ਨਾਲ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾ ਰਹੀ ਆ ਔਰ ਪੰਜਾਬ ਜਿਹੜਾ ਉਹ ਚਾਰੇ ਪਾਸਿਓਂ ਪ੍ਰੋਗਰੈਸ ਕਰ ਰਿਹਾ। ਧੰਨਵਾਦ, thank you.
Cheema ਸਾਹਿਬ, ਜਿਹੜਾ ਤੁਸੀਂ ਪੰਜਾਬ ਸਟੇਟ ਡਿਵੈਲਪ ਗੱਲ ਕੀਤੀ ਹੈ ਦੋ ਸੌ ਰੁਪਏ ਰਾਹਤ ਦੇਣ ਵਾਲੀ ਜੀ, ਇਹ ਜਿਹੜੇ ਪ੍ਰੋਫੈਸ਼ਨਲ ਜੁੜੇ ਹੋਏ ਬੰਦੇ ਆ, ਉਹਨਾਂ ਸਾਰਿਆਂ ਤੇ ਦੋ ਸੌ ਰੁਪਏ ਲਿਆ ਜਾਂਦਾ ਕਿ ਸਿਰਫ ਜਿਹੜੇ ਇਨਕਮ ਟੈਕਸ ਪੇਈ ਨੇ?
ਜਿਹੜੇ ਇਨਕਮ ਟੈਕਸ ਪੇਈ ਨੇ ਜਾਂ ਪ੍ਰੋਫੈਸ਼ਨਲ ਜੁੜੇ ਬੰਦੇ ਨੇ ਕਿ ਸਾਰੇ ਜਿਹੜੇ ਟੈਕਸ ਪੇ ਕਰਦੇ ਨੇਗੇ, ਉਹਨਾਂ ਸਾਰਿਆਂ ਤੋਂ ਦੋ ਸੌ ਰੁਪਈਆ ਪਰ ਮੰਥ ਲਿਆ ਜਾਂਦਾ ਸੀਗਾ, ਪਰ ਲੇਕਿਨ ਜੇ ਉਹ ਵਨ ਟਾਈਮ ਦੇਣਗੇ ਤਾਂ ਉਹਨਾਂ ਨੂੰ ਦੋ ਸੌ ਰੁਪਈਆ ਜਿਹੜੀ ਆ ਕੰਸੈਸ਼ਨ ਦਿੱਤਾ ਜਾਊਗਾ, ਛੋਟ ਦਿੱਤੀ ਜਾਊਗੀ। ਤਾਂ ਇਹ ਇੱਕ ਰਾਹਤ ਆ। ਅਸੀਂ ਪਿਛਲੇ ਮੈਂ ਪਿਛਲੇ ਸਵਾ ਤਿੰਨ ਸਾਲ, ਸਾਢੇ ਤਿੰਨ ਸਾਲ ਦੀ ਜੇ ਗੱਲ ਕਰ ਲਈਏ, ਲਗਾਤਾਰ ਪੰਜਾਬ ਦਾ ਫਾਈਨਾਂਸ ਮਿਨਿਸਟਰ ਆ, ਕੋਈ ਵੀ ਨਵਾਂ ਟੈਕਸ ਕੋਈ ਵੀ ਨਵਾਂ ਟੈਕਸ ਅੱਜ ਤੱਕ ਕਿਸੇ ਵੀ ਧਿਰ ਉੱਪਰ ਪੰਜਾਬ ਵਿੱਚ ਨਹੀਂ ਲਾਇਆ ਗਿਆ, ਬਲਕਿ ਆਹ ਜਿਹੜੀ ਕੰਸੈਸ਼ਨ ਆ, ਇਹ ਕੰਸੈਸ਼ਨ ਵੀ ਦਿੱਤੀ ਗਈ ਆ ਔਰ ਟੈਕਸ ਦੇ ਵਿੱਚ, ਟੈਕਸ ਕਲੈਕਸ਼ਨ ਦੇ ਵਿੱਚ ਵੀ ਜਿਹੜਾ ਉਹ ਵਾਧਾ ਹੋਇਆ ਗਿਆ।
ਚੀਮਾ ਸਾਹਿਬ, ਇੱਕ
ਮਰਜ਼ੀ ਹੋਏਗੀ ਉਹਦੀ ਜਿਹਦੀ ਅਹ, ਜਿਹਨੇ ਇੱਕ ਵਾਰ ਜਮ੍ਹਾਂ ਕਰਾਉਣਾ ਵਨ ਟਾਈਮ ਬਾਈ ਸੌ ਰੁਪਈਆ, ਉਹਨਾਂ ਦੀ ਮੁਲਾਜ਼ਮ ਦੀ ਮਰਜ਼ੀ ਹੋਏਗੀ ਜਿਹੜਾ ਵੀ ਉਹ ਭੁਗਤ।
ਹਾਂਜੀ, ਹਾਂ, ਇਹ ਤਾਂ ਅਗਲੇ ਦੀ ਆਪਸ਼ਨ ਆ, ਇਹ ਤਾਂ ਆਪਸ਼ਨ ਆ, ਡਿਪੈਂਡੈਂਟ ਕਰ ਡਿਪੈਂਡ ਕਰਦਾ ਕਿ ਉਹ ਵਨ ਟਾਈਮ ਕਰਨਾ ਚਾਹੁੰਦਾ, ਕੋਈ ਆਪਣੀ ਸੇਵਿੰਗ ਕਰਨਾ ਚਾਹੁੰਦਾ, ਜਿਹਨੂੰ ਆਪਾਂ ਛੋਟੀਆਂ ਬਚਤਾਂ ਕਹਿ ਦਿੰਦੇ ਹਾਂ, ਘਰ 'ਚ ਜਿਵੇਂ ਬੱਚੇ ਬਚਤਾਂ ਕਰਦੇ ਨੇ, ਜੇ ਕੋਈ ਛੋਟੀਆਂ ਬਚਤਾਂ ਕਰਨਾ ਚਾਹੁੰਦਾ ਤਾਂ ਉਹ ਮੈਂ ਸਮਝਦਾ ਆਪਦੀ ਬਚਤ ਕਰ ਸਕਦਾ ਗਾ। ਦਸ ਸਾਲਾਂ 'ਚ ਦੋ ਹਜ਼ਾਰ ਰੁਪਏ ਬਣ ਜਾਊਗਾ।
ਚੀਮਾ ਸਾਹਿਬ, ਇੱਕ ਚੀਮਾ ਸਾਹਿਬ, ਇੱਕ ਸੈਸ਼ਨ 'ਚ ਮਸਲਾ ਆਉਣ ਦਾ, ਉਸ ਦੀ ਸਟੇਟਸ ਰਿਪੋਰਟ ਗਾਇਬ ਦਾ ਤੁਸੀਂ ਮਸਲਾ ਚੁੱਕਿਆ ਸੀ। ਮਾਮਲਾ ਕੀ ਹੈ? ਕਿਆ ਚੋਰੀ ਹੋ ਗਈ ਹੈ ਉਹ ਰਿਪੋਰਟ ਜਾਂ ਵੈਸੇ ਨਹੀਂ ਉਸਦੇ ਰਿਕਾਰਡ ਮਿਲ ਪਾ ਰਹੇ?
ਇਹ ਕਮੇਟੀ ਕਿਹੜੀ ਉਹ, ਨੂੰ ਜਿਹੜਾ ਹੈਗਾ ਉਹ ਭੇਜਿਆ ਹੈਗਾ ਜਿਹੜੀ ਜਾਂਚ ਕਰੂ, ਇਹ ਵੀ ਦੱਸ ਦੇਣਾ।
ਬਿਲਕੁਲ, ਨਕੋਦਰ ਦੇ ਵਿੱਚ ਉੱਨੀ ਸੌ ਛਿਆਸੀ ਦੇ ਵਿੱਚ, ਅੱਜ ਮੈਂ ਫੈਕਟ ਨਹੀਂ ਲੈ ਕੇ ਆਇਆ, ਨਹੀਂ ਮੈਂ ਤੁਹਾਨੂੰ ਡਿਟੇਲ 'ਚ ਦੱਸ ਦਿੰਦਾ। ਨਕੋਦਰ ਦੇ ਵਿੱਚ ਉੱਨੀ ਸੌ ਛਿਆਸੀ ਦੇ ਵਿੱਚ ਗੁਰਦੁਆਰਾ ਅਰਜਨ ਸਾਹਿਬ ਵਿਖੇ ਪੰਜ ਧਾਰਮਿਕ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਹੋਈ ਸੀ। ਉਹਨਾਂ ਉਸ ਬੇਅਦਬੀ ਦਾ ਇਨਸਾਫ ਮੰਗਦੇ ਲੋਕ ਜਦੋਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ ਨਕੋਦਰ ਦੇ ਅੰਦਰ, ਉਸ ਸਮੇਂ ਜਲੰਧਰ 'ਚ ਪੈਂਦਾ ਸੀਗਾ, ਅੱਜ ਕੱਲ੍ਹ I think ਕਪੂਰਥਲੇ 'ਚ ਹੈਗਾ। ਤੋ ਇਨਸਾਫ ਲੋਕ ਮੰਗ ਰਹੇ ਸੀਗੇ, ਇਨਸਾਫ ਮੰਗਦੇ ਨਿਹੱਥੇ ਲੋਕਾਂ ਉੱਪਰ ਉਸ ਸਮੇਂ ਦੀ ਅਕਾਲੀ ਦਲ ਦੀ ਸਰਕਾਰ ਨੇ, ਜਿਹਦੇ ਵਿੱਚ ਸਰਦਾਰ ਸਰਜੀਤ ਸਿੰਘ ਬਰਨਾਲਾ ਜੀ ਸਵਰਗਵਾਸੀ ਮੁੱਖ ਮੰਤਰੀ ਸੀ, ਸਵਰਗਵਾਸੀ ਕੈਪਟਨ ਕਮਲਜੀਤ ਸਿੰਘ ਹੋਮ ਮਿਨਿਸਟਰ ਸੀ, ਸਵਰਗਵਾਸੀ ਸੁਖਜਿੰਦਰ ਸਿੰਘ ਜੀ ਉਸ ਸਮੇਂ ਦੇ ਐਜੂਕੇਸ਼ਨ ਮਿਨਿਸਟਰ ਸੀ। ਇਹ ਸਾਰੇ ਅਹਿਮ ਮਿਨਿਸਟਰ ਉਸ ਸਮੇਂ ਆਪਣੀ ਜਿਹੜੀ ਆ ਡਿਊਟੀ ਨਿਭਾ ਰਹੇ ਸੀਗੇ। ਉਸ ਸਮੇਂ ਜਿਹੜਾ ਉੱਥੇ ਚਾਰ ਨੌਜਵਾਨਾਂ ਨੂੰ ਬਹੁਤ ਬੁਰੀ ਤਰ੍ਹਾਂ ਬਹੁਤ ਬੁਰੀ ਤਰ੍ਹਾਂ ਉਹਨਾਂ ਦੇ ਮੂੰਹ ਦੇ ਵਿੱਚ ਗੋਲੀਆਂ ਜਿਹੜੀਆਂ ਮਾਰੀਆਂ ਗਈਆਂ ਸੀ, ਰਿਵਾਲਵਰ ਜਿਹੜੇ ਉਹਨਾਂ ਦੇ ਸਿਰ ਤੇ ਲਾ ਕੇ ਉਹਨਾਂ ਦੇ ਗੋਲੀਆਂ ਮਾਰੀਆਂ ਗਈਆਂ ਸੀ, ਏ ਕੇ ਸੰਤਾਲੀ ਦੇ ਫਾਇਰ ਉਹਨਾਂ ਦੇ ਜਿਹੜੇ ਮੂੰਹ ਦੇ ਵਿੱਚ ਕੀਤੇ ਗਏ ਸੀਗੇ। ਸੋ ਇਸ ਤਰ੍ਹਾਂ ਦਾ ਭਿਆਨਕ ਹਾਦਸਾ, ਭਿਆਨਕ ਹਾਦਸਾ ਨਹੀਂ ਮੈਂ ਕਹੂੰਗਾ, ਭਿਆਨਕ ਕਤਲੇਆਮ ਜਿਹੜਾ ਉਸ ਸਮੇਂ ਦੀ ਸਰਕਾਰ ਨੇ ਕੀਤਾ ਸੀਗਾ। ਔਰ ਉਸ ਸਮੇਂ ਉਸ ਤੋਂ ਬਾਅਦ ਜਿਹੜੀ ਡਿਮਾਂਡ ਉੱਠੀ ਔਰ ਜਸਟਿਸ ਗੁਰਨਾਮ ਸਿੰਘ ਰਿਟਾਇਰਡ ਜੱਜ ਸਾਹਿਬ ਦੀ ਅਗਵਾਈ 'ਚ ਕਮੇਟੀ ਬਣੀ, ਜਿਨ੍ਹਾਂ ਨੇ ਇੱਕ ਰਿਪੋਰਟ ਜਿਹੜੀ ਆ ਉਹ ਤਾਂ ਤੁਹਾਨੂੰ ਪੰਜਾਬ ਦੀ ਵਿਧਾਨ ਸਭਾ ਦੀ ਲਾਇਬ੍ਰੇਰੀ 'ਚ ਵੀ ਤੁਹਾਨੂੰ ਮਿਲ ਜੂ, ਤੁਸੀਂ ਬਹੁਤ ਸਾਰੇ ਸਾਥੀਆਂ ਨੇ ਪੜ੍ਹੀ ਵੀ ਹੋਣੀ ਆ। ਔਰ ਉਸ ਤੋਂ ਬਾਅਦ ਇੱਕ ਸੈਕੰਡ ਰਿਪੋਰਟ ਸੀਗੀ ਉਹਨਾਂ ਦੀ, ਐਕਸ਼ਨ ਟੇਕਨ, ਯਾਨੀ ਐਕਸ਼ਨ ਕੀ ਹੋਣਾ ਚਾਹੀਦਾ, ਕੌਣ ਕੌਣ ਸਾਜ਼ਿਸ਼ਕਾਰ ਸੀ, ਕਿਹਨਾਂ ਨੇ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਕਿੰਨਾ ਲੋਕਾਂ ਨੇ ਉਸ ਸਮੇਂ ਗੋਲੀਆਂ ਮਾਰ ਕੇ ਨੌਜਵਾਨਾਂ ਨੂੰ ਮਾਰਿਆ, ਇਹ ਸਾਰੀ ਉਸ ਐਕਸ਼ਨ ਟੇਕਨ ਰਿਪੋਰਟ ਦਾ ਹਿੱਸਾ ਸੀ। ਪਰ ਲੇਕਿਨ ਅਫਸੋਸ ਉੱਨੀ ਸੌ ਛਿਆਸੀ ਤੋਂ ਲੈ ਕੇ ਅੱਜ ਵੀਹ ਸੌ ਪੱਚੀ ਆ ਗਿਆ, ਕਿਸੇ ਨੇ ਵੀ ਇਹਦੇ ਤੇ ਗੱਲ ਨਹੀਂ ਕੀਤੀ। ਜਦੋਂ ਮੈਂ ਵਿਧਾਨ ਸਭਾ ਦੇ ਆਪੋਜੀਸ਼ਨ ਦੇ ਵਿੱਚ ਸੀਗਾ, ਵਿਰੋਧੀ ਧਿਰ ਦੇ ਵਿੱਚ ਸੀਗਾ, ਤੁਸੀਂ ਮੈਨੂੰ ਕਦੇ ਕੋਟ ਕੀਤਾ ਹੋਣਾ ਕਿਸੇ ਨਾ ਕਿਸੇ ਨੇ, ਮੈਂ ਉਸ ਸਮੇਂ ਵੀ ਇਹ ਡਿਮਾਂਡ ਉਸ ਸਮੇਂ ਮੈਂ ਮੰਗ ਰੇਜ਼ ਕੀਤੀ ਸੀ। ਤੋ ਜਿਹੜੀ ਆ ਇਹ ਮੰਗ ਇਸ ਵਾਰ ਪੂਰੀ ਹੋਈ ਆ। ਸੋ ਮੈਂ ਮਾਨਯੋਗ ਸਪੀਕਰ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੁੰਦਾਗਾ ਕਿ ਉਹਨਾਂ ਨੇ ਉੱਤੇ ਕਮੇਟੀ ਦਾ ਗਠਨ ਕੀਤਾ ਗਾ। I think ਅੱਜ ਉਹ ਕਮੇਟੀ ਅੱਜ ਜਾਂ ਕੱਲ੍ਹ ਦੇ ਵਿੱਚ ਉਹ ਕਮੇਟੀ ਜਿਹੜੀ ਆ ਅਨਾਉਂਸ ਹੋ ਜੂਗੀ। ਮੈਂਬਰ ਸਾਹਿਬਾਨ ਦੀ ਕਮੇਟੀ ਆ, ਫੈਕਟ ਫਾਈਂਡਿੰਗ ਕਮੇਟੀ ਆ, ਉਹ ਉਹ ਜਿਹੜੀ ਰਿਪੋਰਟ ਆ ਉਹਨੂੰ ਲੱਭਣ ਦਾ ਵੀ ਯਤਨ ਕਰੂਗੀ ਔਰ ਕਿਉਂਕਿ ਮਿਲ ਜਾਣੀ ਹੈ ਕਿਤੇ ਨਾ ਕਿਤੇ ਉਹਦੇ ਫੈਕਟ ਮਿਲ ਜਾਣੇ ਨੇਗੇ। ਔਰ ਜੇਕਰ ਉਹ ਨਾ ਮਿਲੀ, ਜਿਨ੍ਹਾਂ ਲੋਕਾਂ ਨੇ ਗਾਇਬ ਕੀਤੀ ਆ, ਉਸ ਨੂੰ ਮਿਸ ਕੀਤਾਗਾ, ਉਸ ਨੂੰ ਡਿਸਟਰੋਏ ਕੀਤਾਗਾ, ਉਹਨਾਂ ਦੇ ਖਿਲਾਫ ਜਿਹੜਾ ਕ੍ਰਿਮੀਨਲ ਐਕਸ਼ਨ ਵੀ ਹੋਊਗਾ।
ਸਰ ਚੀਮਾ ਸਾਹਿਬ, ਦਿਸ ਕੁਝ ਟਾਈਮ ਪਹਿਲੇ ਪੁਸ਼ ਕਰਨਲ ਪੁਸ਼ਪਿੰਦਰ ਬਾਠ was beaten up in Patiala. ਉਸ ਤੋਂ ਬਾਅਦ ਉਹ ਚੰਡੀਗੜ੍ਹ ਪੁਲਿਸ ਨੂੰ ਚਲੀ ਗਈ, ਲੇਕਿਨ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹ ਸੀਬੀਆਈ ਨੂੰ ਕੇਸ ਦੇ ਦਿੱਤਾ। ਤਾਂ what is your reaction on this as a cabinet minister?
आ, देखिए, ये पहले मामला चंडीगढ़ पुलिस को दिया गया था। मैंने कहा, मैं हम तो कभी रोका नहीं, हमने कहा इन्वेस्टिगेशन हो जानी चाहिए। इन्वेस्टिगेशन हमने जब पहले मामला ध्यान में आया था तो पंजाब सरकार ने तुरंत उन दोषियों के खिलाफ एफ I R जो रजिस्टर कर दी थी और उसके बाद कर्नल बाठ जी के परिवार ने समझा कि नहीं, हमने अपनी इन्वेस्टिगेशन शिफ्ट करवानी है, तो इन्वेस्टिगेशन चंडीगढ़ को शिफ्ट हुई। अब उनका चंडीगढ़ की पुलिस में, में विश्वास नहीं रहा होगा तो सीबीआई को सौंप दी गई है। ये तो इन्वेस्टिगेशन का विषय है, तो इन्वेस्टिगेशन हो जानी चाहिए और ये कोर्ट ने वर्डिक्ट दिया है और, और उन कोर्ट का जब ऑर्डर आएगा तो उसको पढ़ने के बाद और भी हम अच्छे तरीके से आपको बता सकेंगे। पर लेकिन इन्वेस्टिगेशन का विषय, इन्वेस्टिगेशन होनी चाहिए।
ਸਰ, ਕੱਲ ਲੱਗਦਾ ਨਹੀਂ ਕਿ ਜ਼ਿਆਦਾ ਨਿੱਜੀ ਤੌਰ ਚੀਮਾ ਸਾਹਿਬ,
हैं?
ਤੇਰਾ ਕਹਿੰਦੇ ਜਿਹੜੀ ਤੁਸੀਂ ਗੱਲ ਕਹੀ ਕਿ ਦੋ ਘੰਟੇ ਅਹ, ਤੇ ਨਸ਼ਾ ਤਸਕਰਾਂ ਨਾਲ ਗੱਲ ਹੁੰਦੀ ਰਹੀ, ਜੇ ਇਹ ਤੁਸੀਂ ਸਬੂਤ ਕਰਦੇ ਹੋ ਤਾਂ ਮੈਂ ਸਿਆਸਤ ਛੱਡ ਦਾਂਗਾ।
ਇਹਦੇ ਨਾਲ ਹੀ ਸਵਾਲ ਇਹ ਵੀ ਹੈ ਸਰ ਕਿ ਵੀ ਇਹਦੇ ਨਾਲ ਤੁਸੀਂ ਕੁਆਲੀਫਿਕੇਸ਼ਨ ਦੀ ਵੀ ਗੱਲ ਕਰਤੀ ਸੀ, ਕੀ ਲੋੜ ਪਈ ਸੀ ਲੱਗਣ ਜਾਂ ਨਿੱਜੀ ਤੌਰ ਤੇ ਆਪਾਂ ਕਰਵਾ ਦਿੱਤੀ?
ਦੇਖੋ, ਮੇਰਾ ਨਿੱਜੀ ਤੌਰ ਤੇ ਕਿਸੇ ਨਾਲ ਕੋਈ ਵੀ ਵਿਰੋਧ ਨਹੀਂ, ਕਿਸੇ ਨਾਲ ਮੇਰੀ ਕੋਈ ਲੜਾਈ ਨਹੀਂ, ਕਿਸੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ। ਮੈਂ ਤਾਂ ਪੰਜਾਬ ਦੀ ਵਿਧਾਨ ਸਭਾ ਸੈਕੰਡ ਟਾਈਮ ਚੁਣ ਕੇ ਆਇਆਗਾ ਔਰ ਬੜੀ ਹੰਬਲ ਅਸੀਂ ਬੈਕਗ੍ਰਾਉਂਡ ਚੋਂ ਆਉਂਦੇ ਹੈਗੇ, ਬੜੇ ਮਿਹਨਤ ਕਰਕੇ ਜਿਹੜਾ ਇੱਥੇ ਪਹੁੰਚੇ ਆਂਗੇ। ਉਹ ਤਾਂ ਜਿਹੜੇ ਲੋਕ ਨੇ ਵੱਡੇ ਵੱਡੇ, ਉਹਨਾਂ ਦੀਆਂ ਤਾਂ ਵੱਡੇ ਵੱਡੇ ਰਜਵਾੜਿਆਂ ਦੇ ਘਰਾਂ ਚੋਂ ਆਏ ਨੇ, ਵੱਡੇ ਵੱਡੇ ਲੋਕ ਨੇਗੇ। ਸੋ ਉਹ ਤਾਂ ਮੈਨੂੰ ਕਿਸੇ ਸੱਜਣ ਨੇ ਦਿੱਤਾ ਕਿ ਇਹਨਾਂ ਨੇ ਆਪਣੀ ਜਦੋਂ ਦੋ ਹਜ਼ਾਰ ਸੱਤ ਦੀ, ਦੋ ਦੀ, ਸਤਾਰਾਂ ਦੀ, ਜਦੋਂ ਵੀ ਇਹ ਨੋਮੀਨੇਸ਼ਨ ਪੇਪਰ ਫਾਈਲ ਕਰਦੇ ਨੇ, ਉਦੋਂ ਡਿਫਰੈਂਟ ਕਿਸਮ ਦੀ ਆਪਣੀ ਕੁਆਲੀਫਿਕੇਸ਼ਨ, ਐਜੂਕੇਸ਼ਨ ਜਿਹੜੀ ਆ ਉਹ ਦਰਜ ਕਰਵਾਉਂਦੇ ਨੇ, ਕਿਉਂਕਿ ਉਸ ਦੇ ਅੰਦਰ ਕਾਲਮ ਬਣਿਆ ਹੁੰਦਾ ਕਿ ਦੋ ਹਜ਼ਾਰ ਸੱਤ 'ਚ ਮੈਂ ਕੀ ਸੀ, ਦੋ ਹਜ਼ਾਰ ਬਾਰਾਂ 'ਚ ਮੈਂ ਕੀ ਸੀ। ਉਸ ਕਿਸੇ ਵਿਅਕਤੀ ਨੇ, ਸਾਥੀ ਨੇ ਜਿਹੜੀ ਆ ਉਹ ਆਰਟੀਆਈ ਪਾਈ ਸੀ, ਕਿਉਂਕਿ ਡੀਏਵੀ ਕਾਲਜ ਦੇ ਅੰਦਰ ਇਹਨਾਂ ਦਾ ਸੀ ਕਿ ਡੀਏਵੀ ਕਾਲਜ 'ਚ ਪੜ੍ਹੇ ਨੇਗੇ। ਸੋ ਡੀਏਵੀ ਕਾਲਜ ਦੀ ਜਿਹੜੀ ਫਸਟ ਈਅਰ ਦੀ, ਸੈਕੰਡ ਈਅਰ ਦੀ, ਥਰਡ ਈਅਰ ਦੀ ਡਿਗਰੀ ਮੰਗੀ ਸੀਗੀ। ਸੋ ਉਸ ਸਮੇਂ ਆਨਰੇਬਲ ਮੈਂਬਰ ਸਾਹਿਬਾਨ ਨੇ ਲਿਖ ਕੇ ਦਿੱਤਾ ਕਿ ਮੇਰੀ ਜਿਹੜੀ ਆ ਇਹ ਪਰਸਨਲ ਇਨਫੋਰਮੇਸ਼ਨ ਆ, ਇਹ ਡਿਸਕਲੋਜ਼ ਨਾ ਕੀਤੀ ਜਾਵੇ। ਆਰਟੀਆਈ ਦੇ ਤਹਿਤ ਇੱਕ ਬਣਿਆ ਹੋਇਆ ਕਿ ਮੇਰੀ ਪਰਸਨਲ ਇਨਫੋਰਮੇਸ਼ਨ ਹੈ, ਡਿਸਕਲੋਜ਼ ਨਾ ਕੀਤੀ ਜਾਵੇ। ਪਰ ਲੇਕਿਨ ਜਿਹੜਾ ਉਹ ਆਰਟੀਆਈ ਐਕਟਿਵਿਸਟ ਸੀਗਾ, ਤੇ ਮੈਂ ਉਹਦਾ, ਮੇਰੇ ਕੋਲ ਅੰਕੜੇ ਨਹੀਂ ਹੈਗੇ, ਨਾਮ ਮੈਂ ਤੁਹਾਨੂੰ ਬਾਅਦ ਚ ਦੱਸ ਦੂੰਗਾ। ਤਾਂ ਉਹਨਾਂ ਨੇ ਫਿਰ ਜਿਹੜਾ ਨੈਸ਼ਨਲ ਕਮਿਸ਼ਨ ਆ, ਉਹਨਾਂ ਕੋਲ ਅਪਰੋਚ ਕੀਤੀ। ਨੈਸ਼ਨਲ ਕਮਿਸ਼ਨ ਨੇ ਕਿਹਾ ਕਿ ਨਹੀਂ, ਇਹ ਪਰਸਨਲੀ ਜਨਤਕ ਆ, ਕਿਉਂਕਿ ਕਿਸੇ ਦਾ ਵੀ ਰਿਕਾਰਡ, ਕਿਸੇ ਦੀ ਵੀ ਡਿਗਰੀ ਜਿਹੜੀ ਆ, ਜਦੋਂ ਕੋਈ ਵੀ ਜਨਤਕ ਲਾਈਫ ਦੇ ਹੁੰਦਾ ਔਰ ਕਲੇਮ ਕਰਦਾ, ਜੇ ਮੈਂ ਆਪਣੀ ਕਲੇਮ ਕਰਦਾ ਕਿ ਮੈਂ ਗ੍ਰੈਜੂਏਸ਼ਨ ਆ ਜਾਂ ਪੋਸਟ ਗ੍ਰੈਜੂਏਸ਼ਨ ਆ ਜਾਂ ਮੈਂ ਲਾਅ ਦੀ ਗ੍ਰੈਜੂਏਸ਼ਨ ਕੀਤੀ ਹੈ, ਮੈਂ ਜੋ ਵੀ ਕੁਝ ਕੀਤਾ ਗਿਆ, ਤਾਂ ਮੈਂ ਜਦੋਂ ਇੱਕ ਕੁਆਲੀਫਿਕੇਸ਼ਨ ਨੂੰ ਆਪਣੀ ਨੂੰ ਜਨਤਕ ਕਰ ਦਾਂਗਾ, ਕਿਸੇ ਨੋਮੀਨੇਸ਼ਨ ਪੇਪਰ 'ਚ ਫਾਈਲ ਕਰ ਦਾਂਗਾ, ਤਾਂ ਉਹਦੇ ਵਿੱਚ ਕੋਈ ਵੀ ਜਿਹੜੀ ਹੈ ਨਿੱਜੀ ਇਨਫੋਰਮੇਸ਼ਨ ਨਹੀਂ ਰਹਿ ਨਹੀਂ ਰਹਿ ਜਾਂਦੀ। ਤਾਂ ਫਿਰ ਉਹਨਾਂ ਨੇ ਕਿਹਾ ਕਿ ਜਨਤਕ ਕੀਤੀ ਜਾਵੇ। ਤਾਂ ਉਹ ਡਿਗਰੀ ਦਾ ਪਹਿਲਾ ਪਾਰਟ ਜਿਹੜਾ ਬੀਏ ਫਸਟ ਪਾਰਟ ਸੀ, ਉਹ ਬੜਾ ਮੱਧਮ ਆ, ਪੜ੍ਹਾਈ ਯੋਗ ਨਹੀਂ ਹੈਗਾ, ਤੁਸੀਂ ਅਪਲਾਈ ਕਰ ਲਿਓ। ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ, ਡੀਏਵੀ ਕਾਲਜ ਨੂੰ ਅਪਲਾਈ ਕਰ ਲਿਓ। ਉਹਦੇ ਵਿੱਚ I think ਸਿਰਫ ਦੋ ਜਾਂ ਤਿੰਨ ਪੇਪਰ ਦਿੱਤੇ ਨੇ ਮੈਨੂੰ, ਜਿੰਨਾ ਕੁ ਮੈਨੂੰ ਪੜ੍ਹਨ ਚ ਆ, ਮੇਬੀ ਮੈਂ I am wrong, ਮੈਂ ਗਲਤ ਹੋ ਸਕਦਾ, ਤਾਂ ਹੀ ਮੈਂ ਕਿਹਾ ਤੁਸੀਂ ਵੀ ਅਪਲਾਈ ਕਰ ਲਿਓ। ਸ਼ਾਇਦ ਪੰਜਾਬੀ ਦੇ ਪੇਪਰ ਜਿਹੜੇ ਨੇਗੇ ਉਹ ਨਹੀਂ ਦਿੱਤੇ ਗਏ, ਪੰਜਾਬੀ ਜਿਹੜੀ ਆ ਉਹ ਪਾਸ ਨਹੀਂ ਕੀਤੀ ਗਈ, ਕਿਉਂਕਿ ਗੱਲਾਂ ਪੰਜਾਬ ਦੀਆਂ ਕਰਦੇ ਨੇਗੇ ਪਰ ਲੇਕਿਨ ਪੰਜਾਬੀ ਜਿਹੜੀ ਆ ਸ਼ਾਇਦ ਉਹ ਚ ਪਾਸ ਨਹੀਂ ਕੀਤੀ ਗਈ। ਤੁਸੀਂ ਆਰਟੀਆਈ ਤਹਿਤ ਇਨਫੋਰਮੇਸ਼ਨ ਲੈ ਲਿਓ ਔਰ ਮੈਨੂੰ ਵੀ ਅਗਲੀ ਵਾਰ ਦੇ ਦਿਓ ਤਾਂ ਕਿ ਮੈਨੂੰ ਵੀ ਜਿਹੜੀ ਆ ਉਹ ਵਿਧਾਨ ਸਭਾ 'ਚ ਸਹਾਈ ਹੋ ਸਕੇ।